ਤੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਦਿੜ੍ਹਬਾ ਦੇ ਵਿਖੇ ਐਸਡੀਐਮ ਦੇ ਦਫ਼ਤਰ ਦੇ ਵਿਖੇ ਸਮਾਗਮ ਦੇ ਵਿੱਚ ਦੋ ਐਂਬੂਲੈਂਸ ਸਿਹਤ ਵਿਭਾਗ ਨੂੰ ਸੌਂਪੀਆਂ। ਇਸ ਦੇ ਨਾਲ ਹੀ ਸਫਾਈ ਕਰਨ ਵਾਲੀ ਆਧੁਨਿਕ ਮਸ਼ੀਨ ਤੇ ਹੋਰ ਵੀ ਸਮਾਨ ਕਰੀਬ ਪੈਂਤੀ ਲੱਖ ਦਾ ਸਮਾਨ ਜਿਹੜਾ ਹੈ ਨਗਰ ਪੰਚਾਇਤ ਦੇ ਹਵਾਲੇ ਕੀਤਾ ਹੈ। ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਕਿਹਾ ਕਿ ਪਿਛਲੀਆਂ ਸਰਕਾਰਾਂ ਦਾ ਅਣਗਹਿਲੀ ਤੇ ਬੇਰੁਖੀ ਦੇ ਕਾਰਨ ਪੰਜਾਬ ਦੇ ਵਿੱਚੋਂ ਹਲਕਾ ਦਿੜ੍ਹਬਾ ਪਛੜ ਰਿਹਾ ਸੀ। ਹਲਕਾ ਦਿੜ੍ਹਬਾ ਨੂੰ ਸਾਰੇ ਪੰਜਾਬ ਦੇ ਵਿੱਚੋਂ ਮੋਹਰੀ ਬਣਾ ਦਿੱਤਾ ਜਾਵੇਗਾ।
ਸਭ ਤੋਂ ਪਹਿਲਾਂ ਦਿੜ੍ਹਬਾ ਨਿਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਬਾਦ। ਅੱਜ ਦੋ ਐਂਬੂਲੈਂਸ ਮਸ਼ੀਨਾਂ ਜਿਹੜੀਆਂ ਐਂਬੂਲੈਂਸਾਂ ਨੇਗੀਆਂ ਉਹ ਦਿੜ੍ਹਬੇ 'ਚ ਸਮਰਪਿਤ ਕੀਤੀਆਂ ਗਈਆਂ। ਇੱਕ ਦਿੜ੍ਹਬੇ ਖੜੂਗੀ ਸਿਵਲ ਹਸਪੀਟਲ ਦੇ ਵਿੱਚ, ਸਾਡੇ ਸੀਐਮਓ ਸਾਹਿਬ ਲੈ ਕੇ ਆਏ ਨੇ, ਔਰ ਦੂਸਰੀ ਪਿੰਡ ਧਰਮਗੜ੍ਹ ਦੇ ਵਿੱਚ, ਕਿਉਂਕਿ ਇੱਥੋਂ ਦੂਰ ਆ ਕਾਫੀ, ਔਰ ਪਿੰਡ ਧਰਮਗੜ੍ਹ 'ਚ ਖੜੂਗੀ ਤਾਂ ਕਿ ਕੋਈ ਨਾ ਪਰਮਾਤਮਾ ਨਾ ਕਰੇ ਕੋਈ ਐਕਸੀਡੈਂਟ ਹੋ ਜੇ ਜਾਂ ਕੋਈ ਐਮਰਜੈਂਸੀ ਹੋ ਜੇ, ਇਹ ਦੋ ਜਿਹੜੀਆਂ ਐਂਬੂਲੈਂਸਾਂ ਨੇ ਬਹੁਤ ਸਹਾਈ ਸਿੱਧ ਹੋਣਗੀਆਂ ਜਾਨ ਬਚਾਉਣ ਦੇ ਲਈ। ਇਹ ਸਰਕਾਰ ਦਾ ਵਿਸ਼ੇਸ਼ ਉਪਰਾਲਾ ਗਾ। ਥੋੜ੍ਹੇ ਦਿਨ ਪਹਿਲਾਂ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਬਹੁਤ ਸਾਰੀਆਂ ਜਿਹੜੀਆਂ ਐਂਬੂਲੈਂਸਾਂ ਸੀ ਉਹ ਲੋਕਾਂ ਨੂੰ ਸਮਰਪਿਤ ਕੀਤੀਆਂ ਸੀ, ਉਹਨਾਂ ਵਿੱਚੋਂ ਦੋ ਜਿਹੜੀਆਂ ਨੇ ਉਹ ਹਲਕਾ ਦਿੜ੍ਹਬਾ ਦੇ ਹਿੱਸੇ ਆਈਆਂ ਨੇਗੀਆਂ। ਸੋ ਦਿੜ੍ਹਬਾ ਨਿਵਾਸੀਆਂ ਨੂੰ ਮੁਬਾਰਕਬਾਦ। ਔਰ ਇਸ ਤੋਂ ਬਿਨਾਂ ਇੱਕ ਸਫਾਈ ਵਾਲੀ ਮਸ਼ੀਨ, ਸਫਾਈ ਸੜਕ ਦੇ ਉੱਤੇ ਕਿੱਦਾਂ ਕਰਨੀ ਆ, ਗਲੀਆਂ ਦੇ ਉੱਤੇ ਕਿੱਦਾਂ ਕਰਨੀ ਆ, ਉਹ ਬੜੀ ਇੱਕ ਮਸ਼ੀਨ ਜਿਹੜੀ ਆ ਬੜੇ ਮਹਿੰਗੇ ਭਾਅ ਦੀ ਦਿੜ੍ਹਬੇ ਨੂੰ ਮਿਲੀ ਆ, ਕਿਉਂਕਿ ਨਹੀਂ ਇਸ ਤਰ੍ਹਾਂ ਦੀਆਂ ਮਸ਼ੀਨਾਂ ਜਿਹੜੀਆਂ ਉਹ ਵੱਡੇ ਵੱਡੇ ਸ਼ਹਿਰਾਂ 'ਚ ਹੁੰਦੀਆਂ ਸੀ, ਚੰਡੀਗੜ੍ਹ, ਲੁਧਿਆਣਾ, ਜਲੰਧਰ, ਅੰਮ੍ਰਿਤਸਰ, ਉਹ ਦਿੜ੍ਹਬਾ ਨੂੰ ਮਿਲੀ ਆ। ਹੁਣ ਜਿਹੜਾ ਸਫਾਈ ਜਿਹੜੀ ਆ ਹੋਰ ਵੀ ਅੱਛੇ ਤਰੀਕੇ ਨਾਲ ਹੋਊਗੀ। ਇਹਦੇ ਲਈ ਮੈਂ ਸਮਝਦਾ ਦਿੜ੍ਹਬਾ ਨਗਰ ਕੌਂਸਲ ਦੇ ਪ੍ਰਧਾਨ ਜੀ, ਉਹਨਾਂ ਸਮੁੱਚੀ ਟੀਮ ਨੂੰ ਬਹੁਤ ਬਹੁਤ ਮੁਬਾਰਕਬਾਦ। ਔਰ ਦੂਸਰਾ ਜਿਹੜਾ ਸਾਡੇ ਕੁਛ ਰੇਹੜੀਆਂ ਸੀਗੀਆਂ, ਕੁਛ ਜਿਹੜੇ ਆਪਣੇ ਡਸਟਬਿਨ ਨੇਗੇ, ਉਹ ਵੀ ਸਮਰਪਿਤ ਕੀਤੇ ਗਏ ਤਾਂ ਕਿ ਸਫਾਈ ਜਿਹੜੀ ਆ ਉਹ ਅੱਛੇ ਤਰੀਕੇ ਨਾਲ ਹੋ ਸਕੇ।
ਦੋ ਤਿੰਨ ਪ੍ਰੋਜੈਕਟਾਂ ਦੀ ਚੀਮਾ ਸਾਹਿਬ ਤੁਸੀਂ ਹੋਰ ਵੀ ਗੱਲ ਕੀਤੀ ਹੈ ਵੀ ਇੱਥੇ ਦਿੜਬੇ ਦੇ ਵਿੱਚ ਲਾਏ ਜਾਣ, ਉਹ ਕਿਹੜੇ ਕਿਹੜੇ ਨੇ?
ਦੇਖੋ, ਇੰਡੋਰ ਸਟੇਡੀਅਮ ਦਿੜ੍ਹਬੇ ਦੇ ਵਿੱਚ ਬਹੁਤ ਸਾਰੇ ਬੱਚੇ ਜਿਹੜੇ ਨੇ ਉਹ ਨੈਸ਼ਨਲ ਲੈਵਲ ਤੇ ਇੰਟਰਨੈਸ਼ਨਲ ਲੈਵਲ ਦੇ ਉੱਤੇ ਆਪਣੀ ਤਾਕਤ ਦੇ ਜੌਹਰ ਦਿਖਾ ਚੁੱਕੇ ਨੇਗੇ, ਆਪਣਾ ਲੋਹਾ ਮਨਵਾ ਚੁੱਕੇ ਨੇ ਕਿ ਉਹਨਾਂ ਸਾਰਿਆਂ ਵੱਲੋਂ ਮੰਗ ਸੀਗੀ ਕਿ ਕਿ ਇੱਕ ਅੱਛਾ ਇੰਡੋਰ ਸਟੇਡੀਅਮ ਬਣਾਇਆ ਜਾਵੇ। ਉਹ ਇੰਡੋਰ ਸਟੇਡੀਅਮ ਜਿਹੜਾ ਬੜੀ ਜਲਦੀ ਤਿਆਰ ਹੋ ਜਾਊਗਾ, ਉਹਦਾ ਅਸੀਂ ਬੜਾ ਜਲਦੀ ਜਿਹੜੀ ਆ ਉਹਦੀ ਸ਼ੁਰੂਆਤ ਕਰਨੀ ਹੈਗੀ। ਉਹ ਗਿਆਰਾਂ ਗੇਮਾਂ ਜਿਹੜੀਆਂ ਨੇ ਉਸ ਇੰਡੋਰ ਸਟੇਡੀਅਮ 'ਚ ਹੋਣਗੀਆਂ ਔਰ ਸਾਡੇ ਦਿੜ੍ਹਬਾ ਹਲਕੇ ਦੇ ਬੱਚੇ ਜਿਹੜੇ ਨੇ ਆਪਣਾ ਆਪਣਾ ਉੱਥੇ ਟ੍ਰੇਨਿੰਗ ਲੈ ਕੇ ਵੱਡੀਆਂ ਮੱਲਾਂ ਮਾਰਨਗੇ। ਔਰ ਇਸ ਤੋਂ ਬਿਨਾਂ ਇੱਕ ਕਮਿਊਨਿਟੀ ਹਾਲ ਲਗਭਗ ਸਵਾ ਦੋ ਕਰੋੜ ਦਾ ਬਣਾਉਣਾ ਗਾ, ਜਿੱਥੇ ਚਾਹੇ ਕੋਈ ਗਰੀਬ ਆ ਚਾਹੇ ਕੋਈ ਅਮੀਰ ਆ, ਆਪਣੇ ਸਮਾਜਿਕ ਕਾਰਜਕ੍ਰਮ, ਭੋਗ, ਵਿਆਹ, ਸ਼ਾਦੀ, ਗਮੀ ਜਿਹੜੀ ਆ ਉੱਥੇ ਬੈਠ ਕੇ ਮਨਾ ਸਕਦੇ ਨੇ, ਕਿਉਂਕਿ ਜਗ੍ਹਾ ਦੀ।